ਸੁਪਨੇ ਕਦੇ ਵੀ ਖਾਮੋਸ਼ ਨਹੀਂ ਹੁੰਦੇ। ਹਰ ਸੁਪਨੇ ਦੇ ਪਿੱਛੇ ਰੱਬ ਦੀ ਕੋਈ ਨੀਅਤ, ਕੋਈ ਸਿੱਖਿਆ, ਕੋਈ ਚੇਤਾਵਨੀ ਜਾਂ ਫਿਰ ਕੋਈ ਮਿਹਰ ਲੁਕੀ ਹੁੰਦੀ ਹੈ। ਪਰ ਜਦੋਂ ਗੱਲ S ਨਾਮ ਵਾਲਿਆਂ ਦੀ ਆਉਂਦੀ ਹੈ, ਤਾਂ ਇਹ ਸੰਕੇਤ ਹੋਰ ਵੀ ਨਿਰਾਲੇ ਹੋ ਜਾਂਦੇ ਨੇ, ਕਿਉਂਕਿ S ਅੱਖਰ ਖੁਦ ਇੱਕ ਵਾਈਬ੍ਰੇਸ਼ਨ ਹੈ, ਸਕੂਨ ਹੈ, ਸਬਰ ਹੈ, ਸੱਚ ਹੈ ਅਤੇ ਸਿਮਰਨ ਦੀ ਤਾਕਤ ਦੇ ਨਾਲ ਭਰਿਆ ਹੋਇਆ ਹੈ। ਇਸ ਲਈ ਜਦੋਂ S ਨਾਮ ਵਾਲੇ ਮਨੁੱਖ ਨੂੰ ਕੋਈ ਸੁਪਨਾ ਆਉਂਦਾ ਹੈ, ਉਹ ਸਿਰਫ ਦਿਮਾਗ ਦਾ ਖਿਆਲ ਨਹੀਂ ਹੁੰਦਾ, ਉਹ ਇੱਕ ਰੂਹਾਨੀ ਖਿੜਕੀ ਹੁੰਦੀ ਹੈ ਜਿਸ ਵਿੱਚੋਂ ਰੱਬ ਉਸ ਨੂੰ ਕੁਝ ਦੱਸਣਾ ਚਾਹੁੰਦਾ ਹੈ। ਇਹ ਸੁਪਨੇ ਬਾਰ-ਬਾਰ ਨਹੀਂ, ਸਹੀ ਵੇਲੇ ਤੇ ਆਉਂਦੇ ਨੇ, ਜਿਹੜੇ ਸਮੇਂ ਮਨੁੱਖ ਦੀ ਰੂਹ ਤਿਆਰ ਹੋ ਜਾਵੇ, ਮਤਲਬ ਉਸ ਨੂੰ ਸਮਝਣ ਲਈ। ਸੁਪਨਾ ਕਦੇ ਵੀ ਬਿਨਾਂ ਕਾਰਨ ਨਹੀਂ ਆਉਂਦਾ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਦਾ ਦਿਲ ਪਾਕ, ਨੀਅਤ ਖਰੀ ਅਤੇ ਰੂਹ ਸਮਰਪਿਤ ਹੁੰਦੀ ਹੈ। S ਨਾਮ ਵਾਲਿਆਂ ਲਈ ਸੁਪਨੇ ਰੱਬ ਦੀ ਕੋਮਲ ਛੋਹ ਹੁੰਦੇ ਨੇ, ਇੱਕ ਚੇਤਾਵਨੀ ਵੀ, ਇੱਕ ਆਸਰਾ ਵੀ, ਇੱਕ ਮਿਹਰ ਵੀ ਤੇ ਇੱਕ ਰਾਹ ਵੀ। ਜਿਹੜਾ ਸੁਪਨਾ ਦਿਲ ਨੂੰ ਹਿਲਾ ਦੇਵੇ, ਉਹ ਰੱਬ ਦਾ ਸੰਦੇਸ਼ ਹੁੰਦਾ ਹੈ। ਜਿਹੜਾ ਸੁਪਨਾ ਦਿਲ ਨੂੰ ਸਕੂਨ ਦੇਵੇ, ਉਹ ਰੱਬ ਦੀ ਮਿਹਰ ਹੁੰਦੀ ਹੈ। ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ S ਨਾਮ ਵਾਲਿਆਂ ਨੂੰ ਆਉਣ ਬਾਰੇ ਸੁਪਨਿਆਂ ਬਾਰੇ। ਜਦੋਂ ਰਾਤ ਦੀ ਖਾਮੋਸ਼ੀ ਵਿੱਚ ਰੂਹ ਹੌਲੀ-ਹੌਲੀ ਆਪਣੇ ਅਸਲ ਘਰ ਵੱਲ ਮੁੜਦੀ ਹੈ, ਉਦੋਂ ਮਨ ਦੇ ਦਰਵਾਜ਼ੇ ਖੁੱਲ੍ਹਦੇ ਨੇ ਅਤੇ ਸੁਪਨੇ ਉਸ ਰੂਹ ਨਾਲ ਗੱਲਾਂ ਕਰਦੇ ਨੇ। ਹਰ ਮਨੁੱਖ ਨੂੰ ਸੁਪਨੇ ਆਉਂਦੇ ਨੇ, ਪਰ S ਨਾਮ ਵਾਲੇ ਲੋਕਾਂ ਨੂੰ ਆਉਣ ਵਾਲੇ ਸੁਪਨੇ ਸਧਾਰਨ ਨਹੀਂ ਹੁੰਦੇ। ਇਹ ਸੁਪਨੇ ਅਕਸਰ ਰੱਬੀ ਸੰਕੇਤ ਹੁੰਦੇ ਨੇ, ਨਰਮ ਹੁੰਦੇ ਨੇ, ਡੂੰਘੇ ਹੁੰਦੇ ਨੇ ਅਤੇ ਕਾਇਨਾਤ ਵੱਲੋਂ ਭੇਜੇ ਹੋਏ ਸੁਨੇਹੇ ਹੁੰਦੇ ਨੇ। S ਨਾਮ ਵਾਲੇ ਲੋਕ ਦਿਲ ਦੇ ਨਰਮ ਹੁੰਦੇ ਨੇ, ਰੂਹ ਦੇ ਪਵਿੱਤਰ ਹੁੰਦੇ ਨੇ। ਇਹਨਾਂ ਦਾ ਦਿਲ ਜਦੋਂ ਸੌਂਦਾ ਹੈ ਤਾਂ ਰੂਹ ਜਾਗਦੀ ਹੈ। ਇਹਨਾਂ ਦੀ ਰੂਹ ਕਾਇਨਾਤ ਨਾਲ ਗੱਲਾਂ ਕਰਦੀ ਹੈ। ਇਸ ਕਰਕੇ ਇਹਨਾਂ ਦੇ ਸੁਪਨੇ ਅਕਸਰ ਸੱਚਾਈ ਵੱਲ ਲੈ ਜਾਣ ਵਾਲੇ ਹੁੰਦੇ ਨੇ, ਦਿਸ਼ਾ ਦਿਖਾਉਣ ਵਾਲੇ ਹੁੰਦੇ ਨੇ ਜਾਂ ਫਿਰ ਰੱਬ ਵੱਲੋਂ ਕੋਈ ਹੌਲੀ ਜਿਹੀ ਨਸੀਹਤ ਹੁੰਦੀ ਹੈ। ਜੇ S ਨਾਮ ਵਾਲਿਆਂ ਨੂੰ ਰੌਸ਼ਨੀ ਜਾਂ ਚਾਨਣ ਦਾ ਸੁਪਨਾ ਦਿਖਾਈ ਦੇਵੇ, ਤਾਂ ਸਮਝੋ ਕਿ ਕਾਇਨਾਤ ਉਹਨਾਂ ਨੂੰ ਕਹਿ ਰਹੀ ਹੈ ਕਿ ਉਹਨਾਂ ਦੇ ਰਸਤੇ ਤੇ ਹੁਣ ਮਿਹਰ ਹੋਣੀ ਸ਼ੁਰੂ ਹੋ ਗਈ ਹੈ। ਰੌਸ਼ਨੀ ਦਾ ਸੁਪਨਾ ਹਮੇਸ਼ਾ ਨਵੇਂ ਸਵੇਰ ਦੀ ਨਿਸ਼ਾਨੀ ਹੁੰਦੀ ਹੈ। ਇਹ ਦੱਸਦਾ ਹੈ ਕਿ ਜੋ ਚੀਜ਼ ਤੁਹਾਡੇ ਲਈ ਖੁੱਲ੍ਹਣੀ ਹੈ, ਉਹ ਸ਼ੁਰੂ ਹੋ ਗਈ ਹੈ। ਇਹ ਰੌਸ਼ਨੀ ਰੱਬ ਦੀ ਰਹਿਨੁਮਾਈ ਹੁੰਦੀ ਹੈ।
ਜੇ S ਨਾਮ ਵਾਲੇ ਲੋਕ ਪਾਣੀ ਦੇ ਸੁਪਨੇ ਵੇਖਣ ਤਾਂ ਸ਼ਾਂਤ ਪਾਣੀ ਜਾਂ ਫਿਰ ਵਗਦਾ ਪਾਣੀ ਜਾਂ ਫਿਰ ਗਹਿਰਾ ਸਮੁੰਦਰ, ਤਾਂ ਇਹ ਉਹਨਾਂ ਦੀ ਰੂਹ ਦੀ ਹਾਲਤ ਦੱਸਦਾ ਹੈ। ਪਾਣੀ ਰੂਹ ਦੀ ਆਵਾਜ਼ ਹੁੰਦਾ ਹੈ। ਜੇ ਪਾਣੀ ਚੰਗਾ, ਸਾਫ਼ ਤੇ ਸ਼ਾਂਤ ਹੋਵੇ ਤਾਂ ਸਮਝੋ ਤੁਹਾਡਾ ਮਨ ਰੱਬ ਦੇ ਚਰਨਾਂ ਨੂੰ ਛੂਹ ਰਿਹਾ ਹੈ। ਪਰ ਜੇ ਪਾਣੀ ਗੰਦਲਾ ਹੋਵੇ ਜਾਂ ਕਾਇਨਾਤ ਤੁਹਾਨੂੰ ਕਹਿ ਰਹੀ ਹੈ ਕਿ ਮਨ ਨੂੰ ਹੌਲਾ ਕਰੋ, ਚਿੰਤਾ ਨੂੰ ਛੱਡੋ, ਆਪਣੇ ਅੰਦਰ ਦੀ ਗਹਿਰਾਈ ਨਾਲ ਜੁੜੋ। ਜੇ S ਨਾਮ ਵਾਲੇ ਲੋਕ ਆਪਣੇ ਬਚਪਨ ਵਾਲੇ ਸੁਪਨੇ ਵੇਖਣ, ਜਿਵੇਂ ਕਿ ਪੁਰਾਣਾ ਘਰ, ਪੁਰਾਣਾ ਸਕੂਲ ਜਾਂ ਫਿਰ ਪੁਰਾਣੇ ਲੋਕ, ਤਾਂ ਇਹ ਕਾਇਨਾਤ ਦਾ ਸੰਦੇਸ਼ ਹੁੰਦਾ ਹੈ ਕਿ ਕੋਈ ਅਧੂਰਾ ਸਬਕ, ਕੋਈ ਅਧੂਰਾ ਸਫ਼ਰ ਜਾਂ ਫਿਰ ਕੋਈ ਅਧੂਰਾ ਸੰਬੰਧ ਆਪਣੇ ਪੂਰੇ ਹੋਣ ਲਈ ਰੂਹ ਨੂੰ ਯਾਦ ਦਿਵਾ ਰਿਹਾ ਹੈ। ਇਹ ਯਾਦਾਂ ਰੂਹ ਨੂੰ ਝੰਜੋੜਦੀਆਂ ਨਹੀਂ, ਇਹ ਰੂਹ ਨੂੰ ਰਾਹ ਦਿਖਾਉਂਦੀਆਂ ਨੇ। ਕਈ ਵਾਰ S ਨਾਮ ਵਾਲੇ ਲੋਕ ਸੁਪਨੇ ਵਿੱਚ ਉੱਡਦੇ ਵੇਖਦੇ ਨੇ। ਇਹ ਸੁਪਨੇ ਕਦੇ ਵੀ ਬੁਰੇ ਨਹੀਂ ਹੁੰਦੇ, ਇਹ ਰੂਹ ਦੀ ਆਜ਼ਾਦੀ ਦਾ ਸੰਕੇਤ ਹੁੰਦੇ ਨੇ। ਇਸ ਦਾ ਮਤਲਬ ਹੈ ਕਿ ਤੁਹਾਡੇ ਉੱਤੇ ਕੋਈ ਭਾਰ ਹੈ ਜਿਸ ਤੋਂ ਰੱਬ ਤੁਹਾਨੂੰ ਮੁਕਤ ਕਰ ਰਿਹਾ ਹੈ। ਇਹ ਦੱਸਦਾ ਹੈ ਕਿ ਹੁਣ ਤੁਸੀਂ ਉੱਪਰ ਵੱਲ ਵਧ ਰਹੇ ਹੋ, ਆਤਮਿਕ ਤੌਰ ਤੇ, ਸੋਚ ਦੇ ਤੌਰ ਤੇ, ਜੀਵਨ ਦੇ ਤੌਰ ਤੇ। ਕਈ ਵਾਰ S ਨਾਮ ਵਾਲੇ ਆਪਣੇ ਆਪ ਨੂੰ ਕਿਸੇ ਰੁੱਖ, ਪਹਾੜ ਜਾਂ ਫਿਰ ਅਜਿਹੀ ਜਗ੍ਹਾ ਵਿੱਚ ਖੜ੍ਹਾ ਦੇਖਦੇ ਹਨ ਜਿੱਥੇ ਹਵਾ ਹੌਲੀ-ਹੌਲੀ ਚੱਲ ਰਹੀ ਹੁੰਦੀ ਹੈ। ਇਹ ਸੁਪਨਾ ਰੂਹ ਦੀ ਤਾਕਤ ਨੂੰ ਦੱਸਦਾ ਹੈ। ਇਹ ਦੱਸਦਾ ਹੈ ਕਿ ਤੁਸੀਂ ਹਰ ਤੂਫਾਨ ਤੋਂ ਬਚ ਜਾਵੋਗੇ। ਤੁਹਾਡੇ ਅੰਦਰ ਉਹ ਸਬਰ ਹੈ ਜੋ ਕਿਸੇ ਵੀ ਤਕਲੀਫ ਨੂੰ ਚੀਰ ਕੇ ਚਾਨਣ ਤੱਕ ਪਹੁੰਚਾ ਸਕਦਾ ਹੈ। ਜੇ ਇਹ ਲੋਕ ਕਿਸੇ ਮਰੇ ਹੋਏ ਵਿਅਕਤੀ ਨੂੰ ਸੁਪਨੇ ਵਿੱਚ ਦੇਖ ਲੈਣ, ਖਾਸ ਕਰਕੇ ਕਿਸੇ ਪਿਆਰੇ ਨੂੰ, ਤਾਂ ਸਮਝੋ ਉਹ ਰੂਹ ਤੁਹਾਨੂੰ ਅਸੀਸ ਦੇਣ ਆਈ ਹੈ। S ਨਾਮ ਵਾਲਿਆਂ ਦਾ ਰੱਬ ਨਾਲ ਸੰਬੰਧ ਬਹੁਤ ਡੂੰਘਾ ਹੁੰਦਾ ਹੈ, ਇਸ ਕਰਕੇ ਉਹਨਾਂ ਨੂੰ ਰੂਹ ਦੇ ਜ਼ਰੀਏ ਵੀ ਸੰਦੇਸ਼ ਮਿਲ ਜਾਂਦੇ ਨੇ। ਜੇ S ਨਾਮ ਵਾਲਿਆਂ ਨੂੰ ਕੋਈ ਰਸਤਾ, ਕੋਈ ਪੈੜੀ, ਕੋਈ ਦੁਰਾਹਾ ਸੁਪਨੇ ਵਿੱਚ ਦਿਖਾਈ ਦੇਵੇ ਤਾਂ ਕਾਇਨਾਤ ਉਹਨਾਂ ਨੂੰ ਕਹਿ ਰਹੀ ਹੈ ਕਿ ਕੋਈ ਵੱਡਾ ਫੈਸਲਾ ਨੇੜੇ ਹੈ। ਇਹ ਸੁਪਨਾ ਰਾਹ ਦਿਸ਼ਾ ਦਾ ਹੁੰਦਾ ਹੈ। ਇਹ ਦੱਸਦਾ ਹੈ ਕਿ ਤੁਸੀਂ ਜੇ ਅੰਦਰਲੀ ਆਵਾਜ਼ ਸੁਣੋਗੇ ਤਾਂ ਰੱਬ ਤੁਹਾਨੂੰ ਸਹੀ ਰਸਤੇ ਤੇ ਲੈ ਜਾਵੇਗਾ। S ਨਾਮ ਵਾਲਿਆਂ ਨੂੰ ਅਕਸਰ ਇੱਕ ਸੁਪਨਾ ਆਉਂਦਾ ਹੈ, ਕੋਈ ਵਿਅਕਤੀ ਦੂਰ ਤੋਂ ਬੁਲਾ ਰਿਹਾ ਹੈ। ਇਹ ਬੁਲਾਵਟ ਆਮ ਨਹੀਂ ਹੁੰਦੀ, ਇਹ ਬੁਲਾਵਟ ਰੂਹਾਨੀ ਹੁੰਦੀ ਹੈ। ਇਹ ਦੱਸਦੀ ਹੈ ਕਿ ਤੁਹਾਡੇ ਜੀਵਨ ਵਿੱਚ ਕੋਈ ਅਹਿਮ ਰਿਸ਼ਤਾ, ਕੋਈ ਤਕਦੀਰ ਵਾਲੀ ਮੁਲਾਕਾਤ ਜਾਂ ਫਿਰ ਕੋਈ ਨਵੀਂ ਸਿੱਖਿਆ ਆਉਣ ਵਾਲੀ ਹੈ।
ਜੇ ਇਹ ਲੋਕ ਆਪਣਾ ਆਪ ਰੌਸ਼ਨੀ ਵੱਲ ਦੌੜਦੇ ਵੇਖਣ, ਤਾਂ ਇਹ ਸਭ ਤੋਂ ਸੁੰਦਰ ਸੁਪਨਾ ਹੁੰਦਾ ਹੈ। ਇਹ ਦੱਸਦਾ ਹੈ ਕਿ ਕੋਈ ਇੱਛਾ ਪੂਰੀ ਹੋਣ ਵਾਲੀ ਹੈ, ਕੋਈ ਮਨ ਦੀ ਅਰਦਾਸ ਕਬੂਲ ਹੋਣ ਵਾਲੀ ਹੈ। ਇਹ ਰੱਬ ਕੋਲੋਂ ਖਾਸ ਮਿਹਰ ਦਾ ਸੰਕੇਤ ਹੁੰਦਾ ਹੈ। ਪਰ ਜੇ S ਨਾਮ ਵਾਲਿਆਂ ਨੂੰ ਸੁਪਨੇ ਵਿੱਚ ਅੰਧੇਰਾ ਦਿਖਾਈ ਦੇਵੇ, ਤਾਂ ਇਹ ਡਰ ਨਹੀਂ, ਇਹ ਚੇਤਾਵਨੀ ਹੁੰਦੀ ਹੈ। ਇਹ ਕਹਿੰਦੀ ਹੈ ਕਿ ਆਪਣੇ ਆਪ ਨੂੰ ਬਚਾ, ਆਪਣੇ ਦਿਲ ਨੂੰ ਬੇਵਜ੍ਹਾ ਚੋਟਾਂ ਤੋਂ ਦੂਰ ਰੱਖ, ਆਪਣੀ ਰੂਹ ਤੇ ਭਰੋਸਾ ਰੱਖ। ਇਸ ਦਾ ਮਤਲਬ ਹੁੰਦਾ ਹੈ ਕਿ ਰੱਬ ਤੁਹਾਨੂੰ ਕਹਿ ਰਿਹਾ ਹੈ, ਤੂੰ ਮੇਰਾ ਬੱਚਾ ਹੈ ਤੇ ਮੈਂ ਤੈਨੂੰ ਹਰ ਬੁਰਾਈ ਤੋਂ ਬਚਾਉਣਾ ਚਾਹੁੰਦਾ ਹਾਂ। ਆਪਣੇ ਮਨ ਨੂੰ ਮੇਰੇ ਚਰਨਾਂ ਵਿੱਚ ਰੱਖ। ਸੁਪਨੇ ਕਦੇ ਵੀ ਝੂਠ ਨਹੀਂ ਬੋਲਦੇ, ਖਾਸ ਕਰਕੇ ਜਦੋਂ ਉਹ S ਨਾਮ ਵਾਲਿਆਂ ਦੇ ਦਿਲ ਨੂੰ ਛੂਹ ਕੇ ਆਉਂਦੇ ਨੇ। ਇਹ ਲੋਕ ਰੂਹਾਨੀ ਤੌਰ ਤੇ ਬਹੁਤ ਜ਼ਿਆਦਾ ਜੁੜੇ ਹੋਏ ਹੁੰਦੇ ਹਨ। ਇਸ ਕਰਕੇ ਕਾਇਨਾਤ ਇਹਨਾਂ ਨਾਲ ਸੁਪਨਿਆਂ ਦੇ ਜ਼ਰੀਏ ਗੱਲ ਕਰਦੀ ਹੈ। ਰਾਤ ਦੇ ਸੁਪਨੇ ਇਹਨਾਂ ਲੋਕਾਂ ਲਈ ਰੱਬੀ ਖੱਤ ਹੁੰਦੇ ਨੇ। ਕਿਸੇ ਵਾਰ ਹੌਲੀ ਜਿਹੀ ਚੇਤਾਵਨੀ, ਕਿਸੇ ਵਾਰ ਡੂੰਘੀ ਜਿਹੀ ਸਿੱਖਿਆ, ਕਿਸੇ ਵਾਰ ਮਿਹਰ ਦਾ ਸੰਦੇਸ਼ ਤੇ ਕਿਸੇ ਵਾਰ ਪਿਆਰ ਦੀ ਅਸੀਸ। S ਨਾਮ ਵਾਲੇ ਲੋਕ ਸਿਰਫ ਸੁਪਨੇ ਨਹੀਂ ਵੇਖਦੇ, ਇਹਨਾਂ ਦੇ ਸੁਪਨੇ ਇਹਨਾਂ ਦੀ ਰੂਹ ਦੀ ਭਾਸ਼ਾ ਹੁੰਦੇ ਨੇ। ਇਹਨਾਂ ਦੀ ਰਾਤ ਰੱਬ ਦਾ ਸੰਦੇਸ਼ ਬਣ ਜਾਂਦੀ ਹੈ। ਇਹਨਾਂ ਦਾ ਸੁਪਨਾ ਤਕਦੀਰ ਦੀ ਲਕੀਰ ਬਣ ਜਾਂਦਾ ਹੈ। ਅੰਤ ਵਿੱਚ ਇਹੀ ਕਹਾਂਗੀ ਕਿ ਸੁਪਨੇ ਕਦੇ ਵੀ ਸਿਰਫ ਇੱਕ ਤਸਵੀਰ ਨਹੀਂ ਹੁੰਦਾ, ਉਹ ਰੱਬ ਦੀ ਵਾਰੀ ਹੁੰਦਾ ਹੈ। ਖਾਸ ਕਰਕੇ S ਨਾਮ ਵਾਲਿਆਂ ਲਈ ਇਹ ਸੰਦੇਸ਼ ਹੋਰ ਵੀ ਨਰਮ, ਹੋਰ ਵੀ ਡੂੰਘੇ, ਹੋਰ ਵੀ ਮਿਹਰ ਭਰੇ ਹੁੰਦੇ ਨੇ। ਕਈ ਵਾਰ ਸੁਪਨਾ ਰਸਤਾ ਦਿਖਾਉਂਦਾ ਹੈ, ਕਈ ਵਾਰ ਸਾਵਧਾਨ ਵੀ ਕਰਦਾ ਹੈ, ਕਈ ਵਾਰ ਪਿਆਰ ਦੀ ਯਾਦ ਦਿਵਾਉਂਦਾ ਹੈ ਤੇ ਕਈ ਵਾਰ ਰੱਬ ਦੇ ਨੇੜੇ ਹੋਣ ਦੀ ਨਿਸ਼ਾਨੀ ਬਣ ਕੇ ਆਉਂਦਾ ਹੈ। ਹਰ ਸੁਪਨਾ ਆਪਣੇ ਸਮੇਂ ਤੇ ਆਪਣਾ ਭੇਦ ਖੋਲ੍ਹਦਾ ਹੈ। ਇਸ ਲਈ ਘਬਰਾਉਣ ਦੀ ਲੋੜ ਨਹੀਂ, ਸਮਝਣ ਦੀ ਲੋੜ ਹੁੰਦੀ ਹੈ। ਜਦੋਂ ਵੀ ਕੋਈ ਸੁਪਨਾ ਦਿਲ ਨੂੰ ਛੂਹ ਲਵੇ, ਰੂਹ ਨੂੰ ਹਿਲਾਵੇ, ਤਾਂ ਸਮਝ ਲਵੋ ਕਿ ਰੱਬ ਤੁਹਾਡੇ ਨਾਲ ਗੱਲਾਂ ਕਰ ਰਿਹਾ ਹੈ। ਅਤੇ ਜਦੋਂ S ਨਾਮ ਵਾਲੇ ਇਹ ਗੱਲ ਸਮਝ ਲੈਂਦੇ ਨੇ, ਤਾਂ ਉਹਨਾਂ ਦੀ ਜ਼ਿੰਦਗੀ ਦਾ ਰਾਹ ਖੁਦ ਬ ਖੁਦ ਚਮਕਣਾ ਸ਼ੁਰੂ ਹੋ ਜਾਂਦਾ ਹੈ। ਰੱਬ ਹਰੇਕ ਨੂੰ ਚਾਨਣ ਦੇ ਰਿਹਾ ਹੈ। ਤੁਸੀਂ ਸਿਰਫ ਆਪਣਾ ਦਿਲ ਖੋਲ੍ਹ ਕੇ ਉਹ ਚਾਨਣ ਅੰਦਰ ਵਸਾ ਲਓ। ਸੁਪਨਾ ਜਿਹੋ ਜਿਹਾ ਵੀ ਹੋਵੇ, ਉਸ ਵਿੱਚੋਂ ਮਿਹਰ ਦਾ ਰਸਤਾ ਲੱਭੋ, ਰੱਬ ਦੀ ਨਿਸ਼ਾਨੀ ਲੱਭੋ, ਆਪਣੇ ਆਪ ਨੂੰ ਲੱਭੋ। ਅੰਤ ਵਿੱਚ ਇਹੀ ਬੇਨਤੀ ਹੈ ਕਿ ਰੱਬ ਹਰੇਕ S ਨਾਮ ਵਾਲਿਆਂ ਨੂੰ ਮਿਹਰ, ਸੱਚਾਈ ਤੇ ਸੁਪਨਿਆਂ ਰਾਹੀਂ ਚਾਨਣ ਦੇਵੇ। ਤੁਹਾਡੀ ਰੂਹ ਹਮੇਸ਼ਾ ਸਿਮਰਨ ਦੇ ਚਾਨਣ ਵਿੱਚ ਚਮਕਦੀਆਂ ਰਹਿਣ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.